ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਸਿੱਖਾਂ ਸੇਵਕਾਂ ਨਾਲ, ਜਥੇ ਨਾਲ, ਸਿੰਘਾਂ ਨਾਲ ਇੱਥੇ ਆਏ, ਘੋੜੇ ਬੰਨੇ। ਇੱਕ ਜਾਣਕਾਰੀ ਇਤਿਹਾਸ ਵਿੱਚ ਹੋਰ ਲਿਖੀ ਹੈ ਕਿ ਗੁਰੂ ਪਾਤਸ਼ਾਹ ਜੀ ਇਸ ਪਵਿੱਤਰ ਨਾਨਕਮਤੇ ਦੀ ਧਰਤੀ ਨੂੰ ਨਮਸਕਾਰ ਕਰਨ ਲਈ ਇੱਥੇ ਹੀ ਜੋੜਾ ਉਤਾਰ ਦਿੱਤਾ ਸੀ। ਤਾਂ ਮਹਾਰਾਜ ਨੇ ਕਿਹਾ ਕਿ ਬਹੁਤ ਭਾਗਾਂ ਵਾਲੀ ਧਰਤੀ ਹੈ, ਇਸ ਸਥਾਨ ਤੋਂ ਚੱਲ ਕੇ ਫੇਰ ਨਾਨਕਮਤੇ ਗਏ ਸਨ ਜੀ। ਇਹ ਉਹ ਪਾਵਨ ਪਵਿੱਤਰ ਜਗ੍ਹਾ ਜਿੱਥੇ ਕਿ ਪਿੱਪਲ ਹੁੰਦਾ ਸੀਗਾ, ਜਿੱਥੋਂ 36 ਪ੍ਰਕਾਰ ਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਹਿਣ ਤੇ ਟਾਹਣੀ ਹਿਲਾਉਣ ਤੇ 36 ਪ੍ਰਕਾਰ ਦੇ ਭੋਜਨ ਗਿਰੇ ਤੇ ਉਹ ਭੋਜਨ ਛਕ ਕੇ ਸਿੱਧ ਜਿਹੜੇ ਨੇ ਤ੍ਰਿਪਤ ਹੋਏ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਗੁਣ ਗਾਉਣ ਲੱਗੇ।
ਤੇ ਤਿੰਨ ਗੇਟ ਬਣੇ ਹੋਏ ਨੇ, ਜਿਨ੍ਹਾਂ ਤੇ ਬਾਹਰ ਗੇਟਾਂ ਤੇ ਲਿਖਿਆ ਗਿਆ ਮਹਿੰਦੀ ਹਸਨ ਖਾਂ।
ਮਹਿੰਦੀ ਹਸਨ।
ਹਾਂ, ਇਹ ਗੁਰੂ ਨਾਨਕ ਦੇਵ ਜੀ ਜਦੋਂ ਆਏ ਸਨ ਤੇ ਉਹ ਮਹਿੰਦੀ ਹਸਨ ਖਾਂ ਦੇ ਸੁਣਨ ਚ ਆਇਆ ਸੀ ਇਤਿਹਾਸ ਦੇ ਵੀ ਉਹਨਾਂ ਦੇ ਕੋਈ ਬੱਚਾ ਨਹੀਂ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਕਿਹਾ, ਮਹਾਰਾਜ ਸਾਡੇ ਕੋਈ ਜੋਤ ਜਗਾਉਣ ਵਾਲਾ। ਉਹਨਾਂ ਕਿਹਾ ਨਹੀਂ, ਪੈਦਾ ਹੋਏਗਾ। ਉਹਨਾਂ ਜਦੋਂ ਫਿਰ ਬੱਚਾ ਕੋਈ ਪੈਦਾ ਹੋਇਆ ਤਾਂ ਉਦੋਂ ਫਿਰ ਉਹਨਾਂ ਨੇ ਇਹ ਜਿਹੜੀ ਜ਼ਮੀਨ ਸਾਰੀ ਉਹਨਾਂ ਦੀ ਰਿਆਸਤ ਸੀ ਤੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਕਰਕੇ ਤੇ ਉਹ ਫਿਰ ਲਖਨਊ ਚਲੇ ਗਏ ਨੇ।
ਠੀਕ।
ਅੱਜ ਵੀ ਉਹਨਾਂ ਦੇ ਵੰਸ਼ਜ ਆਉਂਦੇ ਰਹਿੰਦੇ ਨੇ ਤੇ ਮੱਥਾ ਟੇਕਣ।
ਮੱਥਾ ਟੇਕਣ ਆਉਂਦੇ ਨੇ।
ਜੀ ਹਾਂ, ਉਹਨਾਂ ਦੇ ਜਿਹੜੀਆਂ ਪੀੜ੍ਹੀਆਂ ਹੈਗੀਆਂ ਨੇ ਤੇ ਉਹ ਆਉਂਦੇ ਰਹਿੰਦੇ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਪਿਛਲੇ ਵਲੌਗ ਰਾਹੀਂ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾਏ ਨਾਨਕਮਤੇ ਦੇ, ਗੁਰਦੁਆਰਾ ਸਾਹਿਬ ਦੇ, ਪਿੱਪਲ ਸਾਹਿਬ ਤੇ ਛੇਵੇਂ ਪਾਤਸ਼ਾਹੀ ਦੇ ਸਥਾਨਾਂ ਦੇ ਦਰਸ਼ਨ ਕਰਵਾਏ। ਪਿਛਲੀ ਵੀਡੀਓ 'ਚ ਤੁਸੀਂ ਨੇ ਨਹੀਂ ਦੇਖੀ ਜਿਨ੍ਹਾਂ ਨੇ, ਉਹ ਦੇਖ ਸਕਦੇ ਹੋ। ਇਸ ਟਾਈਮ ਆਪਾਂ ਨਾਨਕਮਤੇ ਸਾਹਿਬ ਦੇ ਖੜੇ ਹਾਂ ਤੇ ਇੱਥੇ ਹੈ ਜੀ ਗੁਰਦੁਆਰਾ ਜਿਵੇਂ ਖੂਹ ਸਾਹਿਬ ਤੇ ਕਿੱਲਾ ਸਾਹਿਬ ਤੇ ਭੰਡਾਰਾ ਸਾਹਿਬ। ਕੀ ਇਹਨਾਂ ਗੁਰੂ ਘਰਾਂ ਦਾ ਇਤਿਹਾਸ ਹੈ? ਆਓ ਨਾਲ ਨਾਲ ਵੀਡੀਓ ਦੇ ਵਿੱਚ ਤੁਸੀਂ ਵੇਖੋ ਇਹਦੇ ਇਤਿਹਾਸ ਬਾਰੇ ਜਾਣਕਾਰੀ। ਤਿੰਨ ਗੁਰੂ ਘਰ ਨੇ ਹੋਰ ਜਿਨ੍ਹਾਂ ਦੇ ਤੁਹਾਨੂੰ ਜਿਹਨੂੰ ਕਿੱਲਾ ਸਾਹਿਬ, ਭੰਡਾਰਾ ਸਾਹਿਬ ਤੇ ਖੂਹ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਆਪਾਂ ਤੁਹਾਨੂੰ ਇਸ ਸਥਾਨ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਏ।
ਸੋ ਆਓ ਚੱਲਦੇ ਹਾਂ ਜੀ।
ਗੁਰਦੁਆਰਾ ਨਾਨਕਮਤਾ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਕਮਾਈ। ਤੇ ਮੇਨ ਗੇਟ ਦੇ ਬਾਹਰੋਂ ਹੀ ਤੁਸੀਂ ਜਿੱਥੇ ਜੋੜਾ ਘਰ ਹੈ ਤੇ ਇੱਥੇ ਬੈਗ ਆ, ਗਠੜੀ ਘਰ ਬਣੀ ਹੋਈ ਹੈ, ਬੈਗ ਜਮ੍ਹਾਂ ਕਰਾ ਸਕਦੇ ਹੋ। ਤੇ ਨਾਲ ਹੀ ਹੈ ਜੀ ਗੁਰਦੁਆਰਾ ਭੰਡਾਰਾ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਬੈਠ ਕੇ ਸਿੱਧਾਂ ਨਾਲ ਵਿਚਾਰ ਵਟਾਂਦਰਾ ਕੀਤੀ ਤੇ ਨਾਲ ਹੀ ਉਹਨਾਂ ਦੀ ਭੁੱਖ ਦੀ ਤ੍ਰਿਪਤੀ ਕੀਤੀ। ਸੋ ਆਹ ਦੇਖੋ ਜੀ, ਤੁਸੀਂ ਬੋਰਡ ਪੜ੍ਹ ਸਕਦੇ ਹੋ, ਗੁਰਦੁਆਰਾ ਭੰਡਾਰਾ ਸਾਹਿਬ, ਗੁਰਦੁਆਰਾ ਲਾਲ ਗੁਰੂ ਸਾਹਿਬ। ਸੋ ਇਹ ਦੋ ਗੁਰੂ ਘਰ ਨੇ ਜੀ ਇੱਧਰ। ਸੋ ਡਿਉਢੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਡਿਉਢੀ ਗੇਟ ਸਾਹਿਬ ਦੇ ਆਪਾਂ ਅੰਦਰ ਆ ਗਏ ਆ ਤੇ ਗੁਰਦੁਆਰਾ ਭੰਡਾਰਾ ਸਾਹਿਬ ਨੂੰ ਤੇ ਲਾਲ ਗੁਰੂ ਸਾਹਿਬ ਨੂੰ ਵੀ ਇਹੀ ਰਸਤਾ ਜਾਂਦਾ ਜੀ। ਇੱਧਰ ਕੁਝ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ ਪਹਿਲਾਂ ਦੀਆਂ, ਲੱਗਦਾ ਕਾਫੀ ਪੁਰਾਣੀ ਡਾਟਾਂ ਤੇ ਪਾਏ ਹੋਏ ਘਰ ਨੇ, ਬਿਲਡਿੰਗਾਂ ਨੇ। ਤੇ ਇੱਧਰ ਮੇਨ ਦਰਬਾਰ ਸਾਹਿਬ ਨਾਨਕਮਤਾ ਸਾਹਿਬ ਤੁਹਾਨੂੰ ਦੇਖ ਰਹੇ ਨੇ।
ਤੇ ਨਾਲ ਨਾਲ ਆ ਵੀਡੀਓ ਨੂੰ ਤੁਸੀਂ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਤੁਸੀਂ ਜਿਹੜੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਗੁਰੂ ਘਰ ਦੇ, ਇਹਨੂੰ ਲਾਲ ਗੁਰੂ ਘਰ ਕਹਿੰਦੇ ਨੇ। ਜਦੋਂ ਕਿ ਇਹ ਵੈਸੇ ਬਾਬਾ ਅਲਮਸਤ ਜੀ ਜੋ ਉਦਾਸੀਨ ਮਤ ਦੇ ਸਾਧੂ ਹੋਏ ਸਨ, ਜਿਨ੍ਹਾਂ ਨੇ ਹਰ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਇੱਥੇ ਬੁਲਾਇਆ ਸੀ, ਉਹਨਾਂ ਦੇ ਨਾਂ ਤੇ ਇਹ ਗੁਰਦੁਆਰਾ ਬਣਿਆ ਹੈ ਜੀ। ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਗੁਰੂ ਘਰ ਨੂੰ ਗੁਰੂ ਲਾਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੋ ਆਪ ਦਰਸ਼ਨ ਕਰ ਰਹੇ ਹੋ ਜੀ। ਇਹ ਸਥਾਨ ਬਾਬਾ ਅਲਮਸਤ ਜੀ ਦੇ ਨਾਂ ਤੇ ਬਣਿਆ ਹੋਇਆ ਸਥਾਨ ਹੈ ਜੀ। ਗੁਰੂ ਘਰ ਦੇ ਨਾਲ ਹੀ ਇਹ ਜਿਹੜਾ ਪਿੱਪਲ ਦਾ ਪੇੜ ਇੱਕ ਹੋਰ ਲੱਗਿਆ ਹੋਇਆ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਪਿੱਪਲ ਆਪਾਂ ਮੇਨ ਦਰਬਾਰ ਸਾਹਿਬ ਵਿੱਚ ਦੇਖਿਆ ਸੀ, ਜਿਹੜਾ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਹਰਾ ਭਰਾ ਹੋਇਆ। ਇਹ ਪਿੱਪਲ ਸਾਹਿਬ ਉਹ ਹੈ ਜਿੱਥੇ ਬਾਬਾ ਅਲਮਸਤ ਜੀ ਆਪਣਾ ਇੱਥੇ ਭਗਤੀ ਕਰਦੇ ਸੀ ਪਿੱਪਲ ਥੱਲੇ ਬੈਠ ਕੇ। ਉਹ ਪਿੱਪਲ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਇਹ ਉਹ ਵਿਸ਼ਾਲ ਪਿੱਪਲ ਹੈ ਜੀ, ਕਾਫੀ ਵੱਡਾ, ਜਿੱਥੇ ਬਾਬਾ ਅਲਮਸਤ ਜੀ ਇੱਥੇ ਰਹਿੰਦੇ ਸਨ ਤੇ ਇਸ ਸਥਾਨ ਤੇ ਬੈਠ ਕੇ ਆਪਣਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦੇ ਤੇ ਇੱਥੇ ਸੇਵਾ ਸੰਭਾਲ। ਹਾਂ, ਤੂੰ ਉੱਪਰ ਬੈਠਾ, ਮੈਂ ਦੇਖ ਲਿਆ ਤੈਨੂੰ। ਹੈਲੋ, ਕਿਵੇਂ ਬੱਚੇ ਮੋਗਲੀ? ਚਲੋ, ਤੇ ਇੱਧਰ ਨਾਲ ਹੀ ਦੇਖੋ ਪਿੱਪਲ ਹੈ ਜਿਹੜਾ ਦਰਬਾਰ ਸਾਹਿਬ ਦੇ ਨਾਲ ਜਾ ਕੇ ਲੱਗ ਰਿਹਾ। ਬਾਬਾ ਅਲਮਸਤ ਜੀ ਦੇ ਸਥਾਨਾਂ ਤੇ ਤੁਹਾਨੂੰ, ਜਿਹਨੂੰ ਕਿ ਗੁਰੂ ਲਾਲ ਸਾਹਿਬ ਦਰਬਾਰ ਸਾਹਿਬ ਕਿਹਾ ਜਾਂਦਾ ਹੈ, ਉਹਦੇ ਸਥਾਨਾਂ ਦੇ ਦਰਸ਼ਨ ਕਰਾ ਰਿਹਾ ਜੀ ਅੰਦਰੋਂ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ।
ਕ੍ਰਿਸ਼ਨ ਹੰਕਾਰਾ ਤੰਤੇ ਗੋਵੇ ਸਗਲ ਭਈ ਸਸੰਤੋਖ ਦਇਆ ਧਰਮ ਨਜ਼ਰ ਤਨ ਤੇ ਗੁਣ ਏਕ ਰਮਾਈ। ਬ੍ਰਹਮ ਮਹੇਸ਼ ਸਿੱਧ ਮਨਿੰਦਰਾ ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ, ਕਿਆ ਕਥੀਏ ਕਿਛ ਬੇਕਥਨ ਨਾ ਜਾਈ।
ਬਾਬਾ ਜੀ, ਇਹ ਸਾਰੀ ਇੱਥੋਂ ਉੱਤਰਾਖੰਡ ਦੀ ਆਪਣੇ ਜ਼ਿਮੀਂਦਾਰਾਂ ਦੀ ਕਣਕ ਆਉਂਦੀ ਹੈ, ਹਨਾ?
ਹਾਂਜੀ, ਨਹੀਂ ਜੀ, ਇਹ ਗੁਰਦੁਆਰਾ ਸਾਹਿਬ ਦੀ ਆ।
ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ।
ਹਾਂ, ਇਹ ਗੁਰਦੁਆਰਾ ਸਾਹਿਬ ਦੇ ਜ਼ਮੀਨ ਜਿਹੜੀ ਆ, ਉਹਦੀ ਜ਼ਮੀਨ ਆਪਣੀ ਗੁਰਦੁਆਰਾ ਸਾਹਿਬ ਦੀ, ਗੁਰੂ ਘਰ ਦੀ।
ਆਪਣੇ ਗੁਰੂ ਘਰ ਦੇ ਜ਼ਮੀਨ ਦੀ ਹੈ। ਬਾਬਾ ਜੀ, ਕਿੰਨੀ ਜ਼ਮੀਨ ਆਉਂਦੀ ਹੈ ਗੁਰੂ ਘਰ ਨੂੰ?
ਗੁਰੂ ਘਰ ਦੀ ਤੇ ਜ਼ਮੀਨ ਮੇਰੇ ਖਿਆਲ 2-2.5 ਹਜ਼ਾਰ ਏਕੜ ਸੁਣ ਜਾ ਰਹੀ ਹੈ। ਹਾਂਜੀ ਹਾਂਜੀ
ਅੱਛਾ, 2-2,500 ਏਕੜ ਆ ਜ਼ਮੀਨ ਬਾਬਾ ਜੀ ਦੇ ਦੱਸਣ ਤੇ, ਜਾਂ 2000 ਜਾਂ 2500 ਦੇ ਏਕੜ ਜ਼ਮੀਨ ਹੈ ਜਿੱਥੇ ਗੁਰੂ ਘਰ ਦੀ।
ਜੀ, ਏਕੜ ਦੇ ਕਈ ਫਾਰਮ ਨੇ ਇਹਦੇ ਵਿੱਚ।
ਹਾਂਜੀ, ਇਹ ਬਾਬੇ ਨਾਨਕ ਦੇ ਖੇਤਾਂ ਦੀ ਕਣਕ ਹੈ ਜੀ। ਤੇ ਬਾਕੀ ਜਿਹੜੀ ਸੰਗਤਾਂ ਕਨੀ ਉਹ ਆਉਂਦੀ ਆ ਅਲੱਗ, ਉਹ ਪਰਲੇ ਪਾਸੇ ਗੁਰੂ ਘਰ ਦੇ ਉੱਧਰ ਆਉਂਦੀ ਹੈ।
ਇੱਥੇ ਆਪਾਂ ਨੂੰ
ਮਿਲੇ ਨੇ ਵੀਰ ਜੀ ਬਾਬਾ ਜੰਗੀਰ ਸਿੰਘ ਜੀ, ਜੇ ਕਿ ਇੱਥੋਂ ਹੀ ਨਾਨਕ ਮਤੇ ਦੀ ਜੰਮਪਲ ਨੇ ਆਪਣੇ ਗੁਰਸਿੱਖ ਭਾਈ। ਬਾਬਾ ਜੀ, ਜਿਹੜੀ ਆ ਕਣਕ ਤੁਸੀਂ ਦੱਸੀ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੀ ਹੈ, ਕਿੰਨੇ ਕਿੱਲੇ ਜ਼ਮੀਨ ਨਾ ਹੈ, ਕਿੰਨੇ ਮਤਲਬ ਕਿ ਏਕੜ ਹੈ
ਜੀ ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਖੇਤਾਂ ਦੀ। ਇਹ ਇੰਨਾ ਹੁਣ ਸੁਣਨ ਨੂੰ ਮਿਲ ਆ ਰਿਹਾ ਵੀ 2-2.5 ਹਜ਼ਾਰ ਏਕੜ ਜ਼ਮੀਨ ਹੈਗੀ ਜੀ ਇਹ।
ਜ਼ਮੀਨ ਹੈਗੀ ਹੈ?
ਦੋ ਚਾਰ ਫਾਰਮ ਬਣੇ ਹੋਏ ਨੇ ਬਹੁਤ ਵੱਡੇ ਵੱਡੇ।
ਅੱਛਾ ਜੀ,
ਡੈਮ ਦੇ ਅੰਦਰ ਵੀ ਜ਼ਮੀਨ ਹੈ। ਸਾਡੀਆਂ ਜ਼ਮੀਨਾਂ ਵੀ ਡੈਮ ਦੇ ਅੰਦਰ ਸੀ, ਫਿਰ ਡੈਮ ਬਣਨ ਦੇ ਨਾਲ ਸਾਨੂੰ ਇੱਥੋਂ ਸਾਡੀਆਂ ਜ਼ਮੀਨਾਂ ਕੱਢ ਦਿੱਤੀਆਂ ਗਈਆਂ।
ਹਾਂਜੀ ਹਾਂਜੀ,
ਤੇ ਤਿੰਨ ਗੇਟ ਬਣੇ ਹੋਏ ਨੇ, ਜਿਨ੍ਹਾਂ ਤੇ ਬਾਹਰ ਗੇਟਾਂ ਤੇ ਲਿਖਿਆ ਗਿਆ ਮਹਿੰਦੀ ਹਸਨ ਖਾਂ।
ਮਹਿੰਦੀ ਹਸਨ।
ਹਾਂ, ਇਹ ਗੁਰੂ ਨਾਨਕ ਦੇਵ ਜੀ ਜਦੋਂ ਆਏ ਸਨ ਤੇ ਉਹ ਮਹਿੰਦੀ ਹਸਨ ਖਾਨ ਦੇ ਸੁਣਨ ਚ ਆਇਆ ਸੀ ਇਤਿਹਾਸ ਦੇ ਵੀ ਉਹਨਾਂ ਦੇ ਕੋਈ ਬੱਚਾ ਨਹੀਂ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਕਿਹਾ, ਮਹਾਰਾਜ ਸਾਡੇ ਕੋਈ ਜੋਤ ਜਗਾਉਣ ਵਾਲਾ। ਉਹਨਾਂ ਕਿਹਾ, ਨਹੀਂ, ਪੈਦਾ ਹੋਏਗਾ। ਉਹਨਾਂ ਜੀ ਨੂੰ ਫਿਰ ਬੱਚਾ ਕੋਈ ਪੈਦਾ ਹੋਇਆ ਤਾਂ ਉਦੋਂ ਫਿਰ ਉਹਨਾਂ ਨੇ ਇਹ ਜਿਹੜੀ ਜ਼ਮੀਨ ਸਾਰੀ ਉਹਨਾਂ ਦੀ ਰਿਆਸਤ ਸੀ ਤੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਕਰਕੇ ਤੇ ਉਹ ਫਿਰ ਲਖਨਊ ਚਲੇ ਗਏ ਨਾ।
ਠੀਕ,
ਅੱਜ ਵੀ ਉਹਨਾਂ ਦੇ ਵੰਸ਼ਜ ਆਉਂਦੇ ਰਹਿੰਦੇ ਨੇ ਤੇ ਮੱਥਾ ਟੇਕਣ।
ਮੱਥਾ ਟੇਕਣ ਆਉਂਦੇ ਨੇ ਜੀ।
ਜੀ ਹਾਂ, ਉਹਨਾਂ ਦੇ ਜਿਹੜੀਆਂ ਪੀੜ੍ਹੀਆਂ ਹੈਗੀਆਂ ਨੇ ਤੇ ਉਹ ਆਉਂਦੇ ਰਹਿੰਦੇ ਨੇ ਤੇ ਮੱਥਾ ਟੇਕਣ ਆਉਂਦੇ ਰਹਿੰਦੇ ਨੇ।
ਹਾਂਜੀ, ਵਾਹ ਜੀ।
ਮਹਾਰਾਜ ਦੇ ਬਹੁਤ ਆਪਨ ਬਾਤ ਲੀਲਾ ਤੇ ਸਵਰਗ ਹੈ, ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਬੈਠੇ ਹਾਂ ਅਸੀਂ।
ਹਾਂਜੀ,
ਹਾਂਜੀ।
ਇੱਥੇ ਆਪਾਂ ਨੂੰ ਜੰਗੀਰ ਸਿੰਘ ਜੀ ਮਿਲੇ ਨੇ, ਜਿਹੜੇ ਕਿ ਇੱਥੋਂ ਦੇ ਆਪਣੇ ਪੰਜਾਬੀ ਭਰਾ ਸੀਗੇ ਨਾਨਕ ਮਤੇ ਦੇ।
ਵਾਹਿਗੁਰੂ ਜੀ।
ਕਿੰਨੀ ਸੋਹਣੀ ਉਹਨਾਂ ਨੇ ਇਹ ਸਾਨੂੰ ਜਿਹੜੀ ਇੱਥੋਂ ਦੀ ਜਾਣਕਾਰੀ ਦਿੱਤੀ। ਧੰਨ ਹੈ ਉਹ ਮਹਿੰਦੀ ਹਸਨ ਜੀ, ਜੋ ਮੁਸਲਮਾਨ ਭਾਈਚਾਰੇ 'ਚ ਹੋਏ ਨੇ। ਇੱਥੋਂ ਦੇ ਜੰਗੀਰ ਉਹਨਾਂ ਦੀ ਸਾਰੀ ਇਹ ਜੰਗੀਰ ਸੀਗੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਾਡੇ ਔਲਾਦ ਨਹੀਂ ਹੈਗਾ, ਇਹ ਘਰ ਦੇ ਵਿੱਚ ਅੱਗੇ ਦੀਵਾ ਜਲਾਉਣ ਵਾਲਾ ਨਹੀਂ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਸ਼ੀਰਵਾਦ ਛਕਤਾ ਉਹਨਾਂ ਦੇ ਔਲਾਦ ਹੋਈ, ਤਾਂ ਉਹਨਾਂ ਨੇ ਇਸ ਰਿਆਸਤ ਤੋਂ ਤਕਰੀਬਨ 200-250 ਏਕੜ ਜ਼ਮੀਨ ਗੁਰੂ ਘਰ ਦੇ ਨਾਂ ਤੇ ਲਵਾਈ। ਸੋ ਤਿੰਨੇ ਗੇਟਾਂ ਤੇ ਮਹਿੰਦੀ ਹਸਨ ਜੀ ਦਾ ਨਾਂ ਲਿਖਿਆ ਹੋਇਆ ਹੈ ਗੁਰੂ ਘਰਾਂ ਦੇ। ਤੇ ਉਹਨਾਂ ਨੇ ਦੱਸਿਆ ਵੀ ਲਖਨਊ ਚਲੇ ਗਏ ਤੇ ਉਹਨਾਂ ਦੀਆਂ ਜਿਹੜੀ ਵੰਸ਼ਜ ਦੇ ਵਿੱਚੋਂ ਹੁਣ ਔਲਾਦਾਂ ਨੇ, ਉਹ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਭਰਦੀਆਂ ਨੇ ਜੀ। ਸੋ ਆਓ ਆਪਾਂ ਹੁਣ ਗੁਰਦੁਆਰਾ ਭੰਡਾਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਰਸਤਾ ਗੁਰਦੁਆਰਾ ਭੰਡਾਰਾ ਸਾਹਿਬ ਨੂੰ ਜਾਣ ਵਾਲਾ, ਤੇ ਇੱਧਰ ਹੈ ਜੀ ਪਿੱਪਲ ਸਾਹਿਬ ਗੁਰਦੁਆਰਾ, ਆਪਾਂ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ। ਤੇ ਇੱਕ ਗੇਟ ਇੱਧਰ ਵੀ ਨਿਕਲਦਾ, ਆਪਾਂ ਥੋੜਾ ਜਿਹਾ ਬਾਹਰਲੇ ਪਾਸੇ ਦੀ ਹੋ ਕੇ ਆਏ ਆ। ਮੇਨ ਗੇਟ ਆ ਖੇਤ, ਇਹ ਸਾਰੇ ਖੇਤ ਬਾਬੇ ਨਾਨਕ ਦੇ ਨੇ। ਦਰਿਆਈ ਏਰੀਆ, ਡੈਮ ਏਰੀਆ ਚ ਆ ਗਏ ਜ਼ਮੀਨਾਂ ਜਿੰਨੇ ਵੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ ਤੇ ਜ਼ਮੀਨ ਹੈ ਤੇ ਡੈਮ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ ਤੇ ਆ ਜੀ। ਬਾਗ ਲੱਗੇ ਹੋਏ ਤੁਸੀਂ ਦੇਖ ਰਹੇ ਹੋ ਹਰੇ ਭਰੇ। ਸੋ ਤੁਹਾਨੂੰ ਮੈਂ ਦਿਖਾ ਰਿਹਾ ਥੋੜਾ ਜਿਹਾ ਜ਼ੂਮ ਕਰਕੇ। ਤੇ ਜਦੋਂ ਅਸੀਂ ਗੁਰਦੁਆਰਾ ਭੰਡਾਰਾ ਸਾਹਿਬ ਨੂੰ ਪਹੁੰਚੇ ਤੇ ਆ ਦੇਖੋ ਜੀ ਬਾਗ ਕਿੰਨਾ ਸੋਹਣਾ, ਅੰਬਾਂ ਦੇ ਦਰਖਤ ਲੱਗੇ ਹੋਏ ਨੇ ਜੀ। ਕਿਆ ਬਾਤ ਹੈ, ਪੂਰੀ ਗ੍ਰੀਨਰੀ ਹੈ ਜੀ ਇੱਧਰ। ਜਦੋਂ ਅਸੀਂ ਕੱਲ੍ਹ ਦੇ ਚੱਲੇ ਹੋਏ ਆ, ਉਧਰ ਵੀ ਗਏ ਆ ਆਪਾਂ ਕਾਸ਼ੀਪੁਰ, ਇੱਧਰ ਬਾਗ ਬੜੇ ਨੇ, ਹਰਿਆਲੀ ਹੈ। ਦੁਪਹਿਰ ਦਾ 1 ਵੱਜ ਗਿਆ, ਧੁੱਪ ਦੇ ਵਿੱਚ ਅਸੀਂ 500 ਮੀਟਰ ਚੱਲ ਕੇ ਆਏ ਆ, ਕੋਈ ਪਰਵਾਹ ਨਹੀਂ। ਤੇ ਪੰਜਾਬ ਦੀ ਗਰਮੀ ਬਹੁਤ ਜ਼ਿਆਦਾ ਹੈ ਜੀ ਇੱਥੇ। ਕਾਰਨ ਕੀ? ਕਿਉਂਕਿ ਦਰਖਤਾਂ ਦੀ ਘਾਟ ਹੈ। ਦੇਖੋ ਕਿੰਨੇ ਬਾਗ ਲੱਗੇ ਨੇ। ਸਾਹਮਣੇ ਤੁਸੀਂ ਦਰਬਾਰ ਸਾਹਿਬ ਦੇਖ ਰਹੇ ਹੋ, ਗੁਰਦੁਆਰਾ ਭੰਡਾਰਾ ਸਾਹਿਬ ਇਧਰੋਂ ਦੇਖ ਰਹੇ ਹੋ, ਆਪਣੇ ਨਿਰਮਲ ਸਿੰਘ ਜੀ ਵੀ ਆਏ ਹੋਏ ਆ ਰਹੇ ਨੇ ਤੁਰਦੇ।
ਤੇ ਆ ਤੁਸੀਂ ਆਲਾ ਦੁਆਲਾ ਦੇਖ ਰਹੇ ਹੋ ਜੀ।
ਸ਼ਾਇਦ ਹੀ ਬਹੁਤ ਘੱਟ ਲੋਕਾਂ ਨੂੰ ਪਤਾ, ਆਪਣੇ ਜਿਹੜੇ ਪੰਜਾਬ ਤੋਂ ਆਉਂਦੇ ਨੇ ਉਹ ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰ ਲੈਂਦੇ ਨੇ ਅੰਦਰੋਂ ਤੇ ਡੈਮ ਦੇ ਵੀ। ਪਰ ਦੋ ਗੁਰਦੁਆਰਾ, ਗੁਰੂ ਲਾਲ ਲਾਲ ਗੁਰੂ ਸਾਹਿਬ ਜਿਹੜੇ ਅਲਬਸਤ ਦਾ ਸਥਾਨ ਹੈ ਤੇ ਗੁਰਦੁਆਰਾ ਭੰਡਾਰਾ ਸਾਹਿਬ, ਬਹੁਤ ਘੱਟ ਦਰਸ਼ਨ ਤੁਹਾਨੂੰ ਇਹਦੇ ਕਰਾਏ ਜਾਂਦੇ ਨੇ। ਕੋਈ ਕੋਈ ਯੂਟਿਊਬਰ ਵੀ ਪਹੁੰਚਦਾ ਇੱਥੇ।
ਪਹਿਲਾਂ ਵੀ ਅਸੀਂ ਧਾਲੀਵਾਲ ਬੱਸ ਰਾਹੀਂ ਕਈ ਵਾਰੀ ਆਏ ਆ ਇੱਥੇ, ਪਰ ਆਹ ਮੌਕਾ ਸਾਨੂੰ ਪਹਿਲੀ ਵਾਰੀ ਮਿਲਿਆ।
ਇਹ ਇਤਿਹਾਸ
ਇਤਿਹਾਸਕ ਥਾਨ ਹੈ ਜੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਗੁਰੂ ਜੀ ਪਾਸੋਂ ਸਿੱਧਾਂ ਨੇ 36 ਪ੍ਰਕਾਰ ਭੋਜਨ ਦੇ ਛਕਣ ਦਾ ਮੰਗ ਕੀਤਾ ਤਾਂ ਗੁਰੂ ਜੀ ਨੇ ਬੋਹੜ ਦੇ ਦਰਖਤ ਵੱਲ ਵੇਖ ਕੇ ਗੁਰੂ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ, ਟਹਿਣੀ ਨੂੰ ਜ਼ੋਰ ਨਾਲ ਹਿਲਾ। ਤੇ ਮਰਦਾਨੇ ਨੇ ਦਰਖਤ ਦੀ ਟਹਿਣੀ ਨੂੰ ਜਦੋਂ ਜ਼ੋਰ ਨਾਲ ਹਿਲਾਇਆ ਤਾਂ ਦਰਖਤ ਤੋਂ 36 ਪ੍ਰਕਾਰ ਦੇ ਭੋਜਨ ਡਿੱਗਣ ਲੱਗ ਪਏ, ਜਿਸ ਨੂੰ ਛਕ ਕੇ ਸਿੱਧਾਂ ਨੇ ਆਪਣੀ ਭੁੱਖ ਦੀ ਮਿਟਾਈ। ਉਦੋਂ ਤੋਂ ਹੀ ਇਸ ਸਥਾਨ ਨੂੰ ਭੰਡਾਰਾ ਸਾਹਿਬ ਕਿਹਾ ਜਾਂਦਾ ਹੈ। ਸੋ ਜਿੱਥੇ ਪੇਟ ਦੀ ਤ੍ਰਿਪਤੀ ਕੀਤੀ, ਉੱਥੇ ਗਿਆਨ ਨਾਲ ਮਨ ਦੀ ਵੀ ਤ੍ਰਿਪਤੀ ਕੀਤੀ। ਸੋ ਆ ਸੁਣਨ ਵਿੱਚ ਇਹ ਵੀ ਆਉਂਦਾ ਇਤਿਹਾਸਕਾਰਾਂ ਦੇ ਕਿ ਜਦੋਂ ਵਾਦ ਸੰਵਾਦ ਵਿੱਚ ਸਿੱਧਾਂ ਨੇ ਕਿਹਾ ਕਿ ਆਹ ਤਿਲ ਹੈ, ਤਿਲ ਨੂੰ ਸਾਰਿਆਂ ਵਿੱਚ ਵੰਡ ਕੇ ਵਿਖਾਓ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਤਿਲ ਨੂੰ ਪਾਣੀ ਵਿੱਚ ਘੂਟ ਦਿੱਤਾ। ਪਾਣੀ ਵਿੱਚ ਉਸ ਤਿਲ ਦੀ ਸਾਰਾ ਅਸਰ ਚਲੇ ਗਿਆ ਤੇ ਸਾਰਿਆਂ ਨੂੰ ਵੰਡ ਕੇ ਛਕਾਇਆ। ਇਹ ਹੈ ਜੀ ਇੱਥੋਂ ਦਾ ਇਤਿਹਾਸ, ਗੁਰਦੁਆਰਾ ਸ਼੍ਰੀ ਭੰਡਾਰਾ ਸਾਹਿਬ। ਤੇ ਨਾਲ ਹੀ ਬਾਹਰਲੇ ਪਾਸੇ ਇਤਿਹਾਸ ਲਿਖਿਆ ਜੀ, ਤੁਸੀਂ ਰੀਡ ਕਰ ਸਕਦੇ ਹੋ ਆਪ। ਚਲੋ ਆਪਾਂ ਦਰਬਾਰ ਸਾਹਿਬ ਵਿੱਚ ਜਾ ਕੇ ਨਮਸਕਾਰ ਕਰੀਏ।
ਕੁਛ ਨਹੀਂ ਕਰਨਾ, ਇਹਨੇ ਆਉਣਾ ਨਹੀਂਗਾ।
ਤੇ ਗੁਰਦੁਆਰਾ ਭੰਡਾਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਅੰਦਰੋਂ। ਇਹ ਉਹ ਪਾਵਨ ਪਵਿੱਤਰ ਜਗ੍ਹਾ ਜਿੱਥੇ ਕਿ ਪਿੱਪਲ ਹੁੰਦਾ ਸੀਗਾ, ਜਿੱਥੋਂ 36 ਪ੍ਰਕਾਰ ਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਹਿਣ ਤੇ ਟਾਹਣੀ ਹਿਲਾਉਣ ਤੇ 36 ਪ੍ਰਕਾਰ ਦੇ ਭੋਜਨ ਗਿਰੇ ਤੇ ਉਹ ਭੋਜਨ ਛਕ ਕੇ ਸਿੱਧ ਜਿਹੜੇ ਨੇ ਤ੍ਰਿਪਤ ਹੋਏ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਗੁਣ ਗਾਉਣ ਲੱਗੇ। ਸੋ ਇਹ ਹੈ ਜੀ ਇੱਥੋਂ ਦਾ ਇਤਿਹਾਸ। ਹੁਣ ਗੁਰਦੁਆਰਾ ਖੂਹ ਸਾਹਿਬ ਤੇ ਗੁਰਦੁਆਰਾ ਕਿੱਲਾ ਸਾਹਿਬ। ਜਿਹੜਾ ਗੁਰਦੁਆਰਾ ਕਿੱਲਾ ਸਾਹਿਬ ਹੈ ਨਾ, ਉਹ ਬਹੁਤ ਘੱਟ ਲੋਕ ਉੱਥੇ ਜਾਂਦੇ ਨੇ ਤੇ ਯੂਟਿਊਬਰ ਵੀ ਕੋਈ ਕੋਈ ਗਿਆ ਹੋਣਾ ਮੇਰਾ ਖਿਆਲ ਹੈ। ਤੇ ਅਸੀਂ ਪਹੁੰਚਣ ਦੀ ਉੱਥੇ ਕੋਸ਼ਿਸ਼ ਕਰਦੇ ਹਾਂ। 3-4 ਕਿਲੋਮੀਟਰ ਹੈ ਇੱਥੋਂ ਮੇਨ ਹਾਈਵੇ ਤੋਂ। ਦੇਖਦੇ ਹਾਂ ਵੀ ਕਿਸ ਤਰ੍ਹਾਂ ਪਹੁੰਚਦੇ ਹਾਂ ਉੱਥੇ ਤੱਕ ਤੇ ਤੁਹਾਨੂੰ ਕਿੱਲਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਆਪਾਂ ਨਾਨਕ ਮੱਤੇ ਤੋਂ ਚੱਲ ਪਏ ਹਾਂ ਗੁਰਦੁਆਰਾ ਕਿੱਲਾ ਸਾਹਿਬ, ਜਿਹੜਾ ਬਢੌਰਾ ਪੈਂਦਾ ਹੈ। ਜਿਹੜੇ ਰੂਟ ਰਾਹੀਂ ਆਪਾਂ ਕੱਲ ਪਹੁੰਚੇ ਸੀ ਬੱਸ ਰਾਹੀਂ ਰੁਦਰਪੁਰ ਨੂੰ ਜਿਹੜੀ ਰੋਡ ਜਾਂਦੀ ਹੈ, ਉਸੇ ਰੋਡ ਤੇ ਬਢੌਰਾ ਪਿੰਡ ਹੈ। ਪਹਿਲਾਂ ਤਾਂ ਸਾਨੂੰ ਐਸੀ ਵੀ 2.5-3 ਕਿਲੋਮੀਟਰ, ਬਾਅਦ 6 ਕਿਲੋਮੀਟਰ ਹੈ ਇੱਥੋਂ। ਤੇ ਪਹੁੰਚਦੇ ਆ, ਈ ਰਿਕਸ਼ਾ ਕਰਾਇਆ ਆਪਾਂ ਨੇ। 250 ਰੁਪਇਆ ਬਾਈ ਮੰਗਦਾ ਸੀ, ਪਰ 200 ਚ ਹੀ ਮਨਾ ਲਿਆ। ਤੇ ਅਸੀਂ ਤਾਂ ਰੋਜ਼ ਦੇ ਖਰਚੇ ਨੇ ਸਾਡੇ ਭਰਾਵਾ, ਵੀ ਤੂੰ ਵੀ ਥੋੜਾ ਜਿਹਾ ਥੱਲੇ ਆ, ਅਸੀਂ ਤਾਂ ਘਰੋਂ ਨਿਕਲ ਹੀ ਹੋਏ ਆ। ਕਿਉਂ ਤੁੰਗ ਸਾਹਿਬ?
ਬਿਲਕੁਲ ਬਿਲਕੁਲ।
ਜਿੰਨੀ ਬਚਤ ਹੋ ਜਾਏ ਉਨੀ ਚੰਗਾ।
ਇਹ ਗਿਆ ਜੀ ਆਪਣਾ ਈ ਰਿਕਸ਼ਾ ਤੇ ਫਿਰ ਉਸੇ ਗੇਟ ਤੇ, ਮੇਨ ਹਾਈਵੇ ਗੇਟ ਤੇ ਜਾਂਦੇ ਆ ਤੇ ਉੱਥੋਂ ਬਡੋਰਾ ਸਾਹਿਬ ਪਹੁੰਚ ਕੇ ਕਿਲ੍ਹਾ ਸਾਹਿਬ ਗੁਰੂ ਘਰ ਦੇ। ਬਹੁਤ ਘੱਟ ਸੰਗਤਾਂ ਉੱਥੇ ਜਾਂਦੀਆਂ ਨੇ। ਚੱਲਦੇ ਆ ਫਿਰ। ਲਓ ਜੀ, ਆਪਾਂ ਨਾਨਕ ਮਤੇ ਚੋਂ ਚੱਲ ਕੇ ਬਡੋਰਾ ਪਿੰਡ ਪੈਂਦਾ ਹੈ, ਜਿਹੜਾ ਸਾਡਾ 3-4 ਕਿਲੋਮੀਟਰ ਦੇ ਕਰੀਬ ਪੈਂਦਾ ਹੈ ਤੇ ਗੁਰਦੁਆਰਾ ਸਾਹਿਬ ਇੱਥੇ ਪਹੁੰਚਾਂਗੇ ਆਪਾਂ।
3 ਕਿਲੋਮੀਟਰ ਦੇ ਕਰੀਬ ਹੈ।
ਤੇ ਮੇਨ ਰੋਡ ਤੋਂ ਸੱਜੇ ਹੱਥ ਮੁੜ ਕੇ ਇਹ ਬਡੋਰਾ ਪਿੰਡ ਨੂੰ ਜਾ ਰਿਹਾ ਜੀ। ਇਹ ਅੱਡਾ ਸੀਗਾ ਜਿੱਥੇ ਆਪਾਂ ਬਡੋਰਾ ਦਾ, ਇੱਥੋਂ ਨਾ ਲਿੰਕ ਰੋਡ ਚੱਲ ਪਈ ਛੋਟੀ ਜੀ, ਪਿੰਡਾਂ ਵਾਲੀਆਂ ਰੋਡਾਂ ਤੇ ਤੁਹਾਨੂੰ ਗੁਰੂ ਘਰ ਤੋਂ ਹੀ ਈ ਰਿਕਸ਼ਾ ਆਟੋ ਮਿਲ ਜਾਣਗੇ। ਉਹ ਜੀ ਪਿੰਡ ਬਡੋਰਾ ਪਹੁੰਚ ਚੁੱਕੇ ਆਪਾਂ। ਉੱਤਰਾਖੰਡ ਦਾ ਇਹ ਪਿੰਡ ਹੈ ਜੀ, ਤਕਰੀਬਨ 4-5 ਕਿਲੋਮੀਟਰ ਨਾਨਕ ਮਤੇ ਦੀ ਦੂਰੀ ਤੋਂ ਹੈ। ਆ ਇਹੋ ਜਿਹੇ ਘਰ ਨੇ ਇੱਥੇ ਬਣੇ ਹੋਏ, ਵਿੱਚ ਵਿੱਚ ਲੋਕਾਂ ਦੇ ਬਹੁਤ ਸੋਹਣੇ ਘਰ ਬਣਾਏ ਹੋਏ ਨੇ। ਸੋ ਬਾਕੀ ਘਰ ਵੀ ਬਣੇ ਹੋਏ ਨੇ ਤੇ ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕਿਆ ਕਿ ਇੱਥੋਂ ਦੇ ਪੇੜ ਪੌਦੇ ਬਹੁਤ ਲੋਕਾਂ ਨੇ, ਦੇਖੋ ਹਰਿਆਲੀ ਘਰਾਂ ਦੇ ਸਾਹਮਣੇ ਬਹੁਤ ਵਧੀਆ ਕੀਤੀ ਹੋਈ ਹੈ। ਇਸੇ ਕਰਕੇ ਇੱਥੇ ਗਰਮੀ ਦਾ ਬਹੁਤ ਘੱਟ ਹੈ। ਅੱਧੋ ਅੱਧ ਦਾ ਫਰਕ ਹੈ ਜੀ ਆਪਣੇ ਤੋਂ ਸਾਹਿਬ ਨਾ।
ਹਾਂਜੀ, ਪੰਜਾਬ ਨਾਲੋਂ ਅੱਧਾ।
ਅੱਧੋ ਅੱਧ ਦਾ ਬਾਈ ਭੜਕਾ ਦੇ, ਗਰੀਸ ਲੈ ਕੇ ਰੱਖਿਆ ਰੱਖਿਆ ਕਰ ਭਾਈ ਮਾਰ ਤੇ। ਉਹ ਜੀ ਸਾਹਮਣੇ ਦੇਖੋ ਗੁਰਦੁਆਰਾ ਕਿਲ੍ਹਾ ਸਾਹਿਬ ਸਾਨੂੰ ਨਜ਼ਰ ਆ ਰਿਹਾ ਹੈ ਤੇ ਇਸ ਟਾਈਮ ਆਪਾਂ ਈ ਰਿਕਸ਼ੇ ਦੇ ਵਿੱਚ ਬੈਠੇ ਹੋਏ ਹਾਂ। ਤੇ ਕਮਾਦ ਆ ਦੇਖੋ, ਝੋਨਾ ਸੱਠੀ ਬੂਝੇ ਮਾਰੀ ਪਈ ਹੈ ਜੀਰੀ ਨੇ, ਸੱਠੀ ਜੀਰੀ ਲਾ ਰੱਖੀ ਇੱਥੇ। ਜਦ ਨੂੰ ਆਪਣੇ ਲੱਗਣੀ ਹੈ ਉਦੋਂ ਨੂੰ ਫੇਰ ਦੁਬਾਰਾ ਇੱਥੇ ਤਿਆਰ ਹੋ ਜਾਣਾ ਕੰਮ। ਤੇ ਸਾਹਮਣੇ ਤੁਸੀਂ ਦਰਬਾਰ ਸਾਹਿਬ ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋ, ਦੋ ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ।
ਲਓ ਜੀ, ਗੁਰਦੁਆਰਾ ਸਾਹਿਬ ਦੇ ਲਾਗੇ ਛਾਗੇ ਆ ਗਏ।
ਉਹ ਜੀ ਇਹ ਬਾਹਰਲਾ ਗੇਟ ਹੈ ਜੀ, ਆਪਾਂ ਇੱਧਰੋਂ ਆਏ ਆ ਪਿੰਡ ਕਨੀਓ, ਵਡੇਰਾ ਪਿੰਡ ਹੈ ਜੀ ਇਹ। ਤੇ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਅੰਦਰ ਆਪਾਂ ਦਾਖਲ ਹੋ ਚੁੱਕੇ ਹਾਂ। ਸਾਹਮਣੇ ਤੁਸੀਂ ਦਰਬਾਰ ਸਾਹਿਬ ਦੇਖ ਰਹੇ ਹੋ, ਦੋ ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ। ਜਿੱਥੇ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਨੇ ਉੱਥੇ ਦੋ ਨਿਸ਼ਾਨ ਸਾਹਿਬ ਹੋਣਗੇ। ਸੋ ਦਰਸ਼ਨ ਕਰ ਰਹੇ ਹੋ ਜੀ ਤੇ ਸੰਗਤਾਂ ਬੈਠੀਆਂ ਹੋਈਆਂ। ਜੋ ਪਾਵਨ ਪਵਿੱਤਰ ਸਥਾਨ ਤੇ ਅਸੀਂ ਪਹੁੰਚੇ ਹਾਂ ਜੀ, ਗੁਰਦੁਆਰਾ ਕਿਲ੍ਹਾ ਸਾਹਿਬ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਬਾਬਾ ਅਲਮਸਤ ਸਾਹਿਬ ਜੀ ਦੀ ਇਹ ਜੋ ਇੱਥੇ ਸੇਵਾ ਲਾਈ ਸੀ ਉਸ ਸਥਾਨ ਨਾਲ ਵੀ ਸੰਬੰਧਿਤ ਹੈ ਜੀ। ਬਡੌਰਾ ਪਿੰਡ ਹੈ ਇਹ, ਤਕਰੀਬਨ 6 ਕਿਲੋਮੀਟਰ ਦੂਰ ਨਾਨਕ ਮਤੇ ਤੋਂ ਤੁਸੀਂ ਆ ਸਕਦੇ ਹੋ ਇੱਥੇ ਆਪਣੇ ਸਾਧਨ ਤੇ, ਆਪਣੇ ਸਾਧਨ ਤੇ ਨਹੀਂ ਈ ਰਿਕਸ਼ਾ ਤੁਹਾਨੂੰ ਮਿਲ ਜਾਂਦੇ ਨੇ। ਇਹ ਸਥਾਨ ਬਾਬਾ ਅਲਮਸਤ ਸਾਹਿਬ ਜੀ ਨਾਲ ਸੰਬੰਧਿਤ ਹੈ, ਜਿਹੜਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਗਿਆ ਅਨੁਸਾਰ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦਾ ਪ੍ਰਚਾਰ
ਕਰਨ ਦੇ ਲਈ ਨਾਨਕਮਤਾ ਸਾਹਿਬ ਆਏ ਸਨ। ਇਹ ਹਰਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਦਾ ਸਥਾਪਿਤ ਹੋਏ ਚਾਰ ਧੂਣਿਆਂ ਵਿੱਚੋਂ ਇੱਕ ਨਾਲ ਸੰਬੰਧਿਤ ਹੈ ਜੀ। ਇਹ ਧੂਣੇ ਬਾਬਾ ਸ਼੍ਰੀ ਚੰਦ ਦੁਆਰਾ ਚਲਾਏ ਗਏ ਉਦਾਸੀ ਸੰਪਰਦਾ ਦੀ ਦੇਖ ਪੇਖ ਵਿੱਚ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦੇ ਸੰਦੇਸ਼ ਦਾ ਪ੍ਰਚਾਰ ਕਰਨ ਲੱਗੇ ਸਨ। ਇਸ ਉਦੇਸ਼ ਦੀ ਪੂਰਤੀ ਲਈ ਬਾਬਾ ਅਲਮਸਤ ਜੀ ਨੇ ਗੁਰੂ ਨਾਨਕ ਮਤੇ ਸਾਹਿਬ ਆ ਗਏ ਸਨ। ਇਹ ਕਿਲ੍ਹਾ ਸਾਹਿਬ ਗੁਰਦੁਆਰਾ ਸਾਹਿਬ ਮੌਜੂਦਾ ਰੂਪ ਵਿੱਚ ਗੁਰਦੁਆਰਾ ਕਿਲ੍ਹਾ ਸਾਹਿਬ ਕੁਝ ਸਮਾਂ ਪਹਿਲਾਂ ਹੀ ਜੀ ਇਹ ਗੁਰਦੁਆਰਾ ਸਥਾਨ 60 ਸਾਲ ਪਹਿਲਾਂ ਬਣਿਆ। ਪਹਿਲਾਂ ਇੱਥੇ ਝੋਪੜੀ ਹੁੰਦੀ ਸੀਗੀ ਤੇ ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਏ ਇੱਥੇ ਨਾਨਕ ਮਤੇ, ਸੋ ਜਿਹੜੇ ਸਿੱਧਾਂ ਤੋਂ ਇਸ ਗੁਰੂ ਘਰ ਨੂੰ ਆਜ਼ਾਦ ਕਰਾਉਣ ਲਈ, ਤਾਂ ਸਿੰਘਾਂ ਨੇ ਘੋੜੇ ਇਸ ਸਥਾਨ ਤੇ ਬੰਨੇ ਸਨ। ਸੋ ਬਾਬਾ ਅਲਮਸਤ ਜੀ ਦਾ ਜਿਹੜਾ ਤਪ ਸਥਾਨ ਹੈ ਜੀ, ਉਹ ਇੱਥੇ ਵੀ ਹੈ ਤੇ ਬਾਕੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਇੱਥੇ ਆਪਣੇ ਵੀਰ ਚਲਾ ਰਹੇ ਨੇ, ਸਿੱਖ ਭਰਾ ਇੱਧਰਲੇ ਹੋਰ ਸੰਗਤਾਂ। ਤੇ ਤਪ ਸਥਾਨ ਜਿਹੜਾ ਬਾਬਾ ਅਲਮਸਤ ਜੀ ਦਾ ਪੂਜਨਿਕ ਸਥਾਨ ਹੈ ਤੇ ਕਿਲ੍ਹਾ ਸਾਹਿਬ ਜਿੱਥੇ ਸਿੰਘਾਂ ਨੇ ਆ ਕੇ ਘੋੜੇ ਬੰਨੇ ਸੀ। ਸੋ ਬਾਬਾ ਅਲਮਸਤ ਜੀ ਆ ਕੇ ਇੱਥੇ ਮਹਾਰਾਜ ਜੀ ਨੂੰ ਮਿਲੇ। ਸੋ ਉਹ ਸਥਾਨ ਹੈ ਜੀ ਤੇ ਸੇਵਾ ਜਿਹੜੀ ਹੈ ਉਹ ਚੱਲ ਰਹੀ ਹੈ। ਦੇਖੋ ਗੁਰਦੁਆਰਾ ਸਾਹਿਬ ਬਣ ਰਿਹਾ ਹਾਲੇ, ਮਹਾਰਾਜ ਜੀ ਦੇ ਪ੍ਰਕਾਸ਼ ਦੂਜੇ ਸਥਾਨ ਤੇ ਹਨ। ਪਹਿਲਾਂ ਇਸ ਸਥਾਨ ਤੇ ਛੋਟੀ ਜਿਹੀ ਝੁੱਗੀ ਹੁੰਦੀ ਸੀ, ਸੋ ਹੁਣ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੋ ਜਿਹੜੇ ਸਥਾਨਾਂ ਨਾਲ ਘੋੜੇ ਸਿੰਘਾਂ ਨੇ ਬੰਨੇ ਸੀ ਤੇ ਬਾਬਾ ਜੀ ਦਾ ਤਪ ਸਥਾਨ ਦੇ ਤੁਹਾਨੂੰ ਉਹ ਦਰਸ਼ਨ ਕਰਾ ਰਹੇ ਹਾਂ ਆਪਾਂ। ਬਣ ਰਿਹਾ ਦਰਬਾਰ ਹਾਲ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਤੇ ਨਾਲ ਹੀ ਸੱਜੇ ਹੱਥ ਤੇ ਉਹ ਦੇਖੋ ਜੀ ਦਰਖਤ ਹੈ, ਪੂਜਨਿਕ ਕਿੱਲਾ, ਜਿਹਦੇ ਨਾਲ ਮਹਾਰਾਜ ਜੀ ਹਰਗੋਬਿੰਦ ਪਾਤਸ਼ਾਹ ਜੀ ਤੇ ਸਿੰਘਾਂ ਨੇ ਆਪਣੇ ਘੋੜੇ ਬੰਨੇ ਸਨ, ਇੱਥੇ ਛਾਉਣੀ ਲਾਈ ਸੀ। ਸੋ ਇਹ ਬੇਰੀ ਨੁਮਾ ਇੱਕ ਦਰਖਤ ਹੈ ਜੀ, ਬਹੁਤ ਵਿਸ਼ਾਲ ਦਰਖਤ ਹੈ, ਇਹਨੂੰ ਵੀ ਸਪੋਰਟਾਂ ਦਿੱਤੀਆਂ ਗਈਆਂ ਨੇ। ਦੇਖੋ ਜਿੰਨੇ ਵੀ ਦਰਖਤ ਹਨ ਇੱਥੇ, ਤੇ ਇਹ ਤਿੰਨ ਤਰ੍ਹਾਂ ਦੇ ਦਰਖਤ ਹਨ ਇੱਥੇ ਤਰਵੈਣੀ ਲਾ ਲਓ ਵੀ, ਇਹ ਮੈਨੂੰ ਪਤਾ ਨਹੀਂ ਵੀ ਇਹ ਦਰਖਤ ਕਿਹੜੇ ਕਿਹੜੇ ਨੇ। ਤੁੰਗ ਸਾਹਿਬ, ਇਹ ਕਿਹੜੇ ਕਿਹੜੇ ਦਰਖਤ ਨੇ, ਤੁਹਾਨੂੰ ਪਤਾ ਲੱਗਿਆ?
ਇਹਨਾਂ ਦਾ ਨਾਮ ਨਹੀਂ ਪਤਾ ਲੱਗਿਆ।
ਨਾਮ ਨਹੀਂ ਪਤਾ ਲੱਗਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਕਿਰਪਾ ਕਰਿਓ ਮਹਾਰਾਜ, ਦਰ ਹਾਜ਼ਰੀਆਂ ਕਬੂਲ ਕਰਿਓ ਸੱਚੇ ਪਾਤਸ਼ਾਹ। ਕਦੀ ਵੀ ਅਸੀਂ ਨਾਨਕ ਮਤੇ ਮੈਂ ਤਕਰੀਬਨ 2-3 ਵਾਰੀ ਆ ਚੁੱਕਿਆ, ਕਦੀ ਵੀ ਇਸ ਸਥਾਨ ਬਾਰੇ ਪਤਾ ਨਹੀਂ ਲੱਗਿਆ। ਤੇ ਅੱਜ ਮਿੱਤਰ ਆਪਣੇ ਤੁੰਗ ਸਾਹਿਬ ਗੁਰਦਾਸਪੁਰ ਵਾਲੇ, ਇਹਦੇ ਗੂਗਲ ਬਾਬਾ ਨੇ, ਇਹ ਗੁਰੂ ਨਾਨਕ ਦੀ ਮਿਹਰ ਸਦਕਾ ਹੈ, ਇਹਨਾਂ ਦੇ ਸਾਥ ਨਾਲ ਇਹ ਸਥਾਨ ਦੇ ਦਰਸ਼ਨ ਹੋਣੇ। ਕਦੇ ਵੀ ਕੋਈ ਯਾਤਰੂ ਆਪਣਾ ਪੰਜਾਬ ਜਾਂ ਦੂਰੋਂ ਦੇਸਾਂ ਵਿਦੇਸਾਂ ਤੋਂ ਆਵੇ ਤਾਂ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰਿਓ। ਇਹ 6 ਕਿਲੋਮੀਟਰ ਹੈ ਤੇ ਤੁਹਾਨੂੰ ਈ ਰਿਕਸ਼ਾ ਜੇ ਆਪਣਾ ਸਾਧਨ ਤਾਂ ਵਧੀਆ ਗੱਲ ਹੈ, ਤੁਹਾਨੂੰ ਇੱਥੇ ਤੱਕ ਪਹੁੰਚਣ 'ਚ ਸਿਰਫ ਅੱਧਾ ਘੰਟਾ ਵੀ ਨਹੀਂ ਲੱਗਣਾਗਾ। ਤੇ ਇਸ ਸਥਾਨ ਤੇ, ਪਵਿੱਤਰ ਸਥਾਨ ਤੇ ਆ ਕੇ ਆਪਣੀਆਂ ਸੇਵਾਵਾਂ ਨਿਭਾਓ, ਸੇਵਾ ਪਾਓ, ਜਿਵੇਂ ਜਥਾਯੋਗ ਜੋ ਵੀ ਹੋ ਸਕੇ ਇਸ ਸਥਾਨ ਤਾਂ ਕਿ ਹੋਰ ਵੀ ਬਣ ਸਕਣ। ਸੋ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਸਿੱਖਾਂ ਸੇਵਕਾਂ ਨਾਲ, ਜਥੇ ਨਾਲ, ਸਿੰਘਾਂ ਨਾਲ ਇੱਥੇ ਆਏ, ਘੋੜੇ ਬੰਨੇ ਸੀਗੇ। ਤੇ ਇੱਧਰ ਹੈ ਜੀ ਬਾਬਾ ਅਲਮਸਤ ਜੀ ਦਾ
ਪਿੱਪਲ ਬਰੋਟਾ ਲੱਗਿਆ ਜਿੱਥੇ ਉਹ ਕਰਦੇ ਸੀ। ਇੱਕ ਜਾਣਕਾਰੀ ਇਤਿਹਾਸ ਵਿੱਚ ਹੋਰ ਲਿਖੀ ਹੈ ਕਿ ਗੁਰੂ ਪਾਤਸ਼ਾਹ ਜੀ ਇਸ ਪਵਿੱਤਰ ਨਾਨਕਮਤੇ ਦੀ ਧਰਤੀ ਨੂੰ ਨਮਸਕਾਰ ਕਰਨ ਲਈ ਇੱਥੇ ਹੀ ਜੋੜਾ ਉਤਾਰ ਦਿੱਤਾ ਸੀ। ਤਾਂ ਮਹਾਰਾਜ ਨੇ ਕਿਹਾ ਕਿ ਬਹੁਤ ਭਾਗਾਂ ਵਾਲੀ ਧਰਤੀ ਹੈ, ਇਸ ਸਥਾਨ ਤੋਂ ਚੱਲ ਕੇ ਫੇਰ ਨਾਨਕਮਤੇ ਗਏ ਸਨ ਜੀ। ਇਹ ਜਾਣਕਾਰੀ ਸਾਨੂੰ ਹੁਣ ਬਾਅਦ ਚ ਮਿਲੀ ਹੈ, ਆਪਾਂ ਇਸ ਨੂੰ ਵੀਡੀਓ ਨੂੰ ਨਾਲ ਨਾਲ ਜੋੜ ਰਹੇ ਹਾਂ। ਤੇ ਨਾਲ ਹੀ ਆਹ ਦੇਖੋ, ਜਿੱਥੇ ਕਿੱਲੇ ਦੇ ਗੱਡੇ ਸੀ ਸਿੰਘਾਂ ਨੇ ਘੋੜਿਆਂ ਵਾਸਤੇ, ਤੇ ਉਹਦੇ ਨਾਲ ਆਹ ਪਿੱਪਲ ਜਿੱਥੇ ਬਾਬਾ ਅਲਮਸਤ ਜੀ ਇੱਥੇ ਬੈਠਦੇ ਸੀਗੇ, ਭਗਤੀ ਕਰਦੇ ਸੀਗੇ। ਸੋ ਮਹਾਰਾਜ ਜੀ ਫਿਰ ਇੱਥੇ ਦੇ ਹੁਣ ਤਾਂ ਖੇਤ ਹੋ ਗਏ, ਤੇ ਜੇ ਸਿੱਧੇ ਜਾਵੇ ਥੋੜਾ ਜਿਹਾ 3 ਕੁ ਕਿਲੋਮੀਟਰ 4 ਕਿਲੋਮੀਟਰ ਨੰਗੇ ਪੈਰੀ ਸੰਗਤਾਂ ਨਾਲ ਜੋੜਾ ਆਪਣਾ ਇੱਥੇ ਉਤਾਰ ਕੇ ਫਿਰ ਗਏ ਸਨ। ਮਹਾਰਾਜ ਜੀ ਦੇ ਪ੍ਰਕਾਸ਼ ਇੱਧਰ ਨੇ ਜੀ, ਤੇ ਕਿਉਂਕਿ ਉੱਧਰ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਇਸ ਜੀ ਅੱਜ ਦੀ ਵੀਡੀਓ ਤੁਹਾਨੂੰ ਗੁਰਦੁਆਰਾ ਭੰਡਾਰਾ ਸਾਹਿਬ, ਗੁਰਦੁਆਰਾ ਗੁਰੂ ਲਾਲ ਸਾਹਿਬ ਤੇ ਗੁਰਦੁਆਰਾ ਕਿੱਲਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ। ਸੋ ਪਾਵਨ ਪਵਿੱਤਰ ਧਰਤੀ ਨਾਨਕਮਤੇ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।